ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ। ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ। ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ। ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ, ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ, ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ, ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ, ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ। ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ ਆ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ। ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ ਆ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨਹੀਂ, ਇਹ ਜਿਹੜੀ ਡਰਾਈਵ ਹੈ, ਇਹ ਡਰਾਈਵ ਦਾ ਜਿਹੜਾ ਮੁੱਖ ਮਨੋਰਥ ਹੈ ਉਹ ਇਹ ਹੈ ਕਿ ਦੂਰੋਂ ਦੂਰੋਂ ਜਿਹੜੇ ਲੋਕ ਇਲਾਜ ਲਈ ਸਾਡੇ ਦਇਆਨੰਦ ਹਸਪੀਟਲ ਵਿੱਚ ਆਉਂਦੇ ਆ, ਪਰੰਤੂ ਕਈ ਵਾਰ ਕੀ ਦੇਖਣ ਚ ਆਉਂਦਾ ਕਿ ਦੂਰੋਂ ਆ ਗਏ, ਇੱਥੇ ਨੇੜੇ ਆ ਕੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਇੰਨੀ ਗੰਭੀਰ ਹੁੰਦੀ ਹੈ ਕਿ ਇੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ, ਐਂਬੂਲੈਂਸਾਂ ਉਲਝ ਜਾਂਦੀਆਂ। ਤੇ ਇਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਪੁਲਿਸ ਤੇ ਕਮਿਸ਼ਨਰ ਕਾਰਪੋਰੇਸ਼ਨ ਜੀ ਵੱਲੋਂ ਅੱਜ ਟੀਮਾਂ ਭੇਜੀਆਂ ਗਈਆਂ। ਅਸੀਂ ਉਹਨਾਂ ਨੂੰ ਅਸਿਸਟ ਕਰ ਰਹੇ ਹਾਂ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਇੱਥੇ ਜਿਹੜੀ ਸਾਰੀ ਇਨਕਰੋਚਮੈਂਟ ਨੂੰ ਅਸੀਂ ਰਲ ਕੇ ਹਟਾ ਰਹੇ ਹਾਂ।
ਸਰ, ਅੱਜ ਪਹਿਲੇ ਦਿਨ ਡੀਐਮਸੀ ਦੇ ਕੋਲ ਕੀਤੀ ਹੈ ਤੇ ਅੱਗੇ ਕਿਹੜੇ ਕਿਹੜੇ ਇਲਾਕੇ ਜਿਹੜੇ ਆਇਡੈਂਟੀਫਾਈ ਕੀਤੇ ਆ?
ਇਹ ਜਿਹੜਾ ਇੱਥੇ ਦਾ ਪਹਿਲਾਂ ਕਰਨ ਦਾ ਮਕਸਦ ਸਿਰਫ ਕਿਉਂਕਿ ਇਹਦਾ ਜਿਹੜਾ ਨੋਵਲ ਪੂਰਾ ਇੱਕ ਕਹਿ ਸਕਦੇ ਹਾਂ ਵੀ ਇਹ ਅੱਜ ਕਾਰਨ ਹੈ, ਕਾਜ਼ ਹੈ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ।